Audio Jungle.
ਦੇਸ਼ ਵਾਸੀਆਂ ਨੂੰ।
ਮੈਂ ਐਡਵੋਕੇਟ ਹਰਮੀਤ ਸਿੰਘ, ਜਿਲ੍ਹਾ ਪ੍ਰਧਾਨ ਲੋਕ ਇਨਸਾਫ ਪਾਰਟੀ। ਅੱਜ ਦੀਵਾਲੀ ਤੇ ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਤੇ, ਜਿਹੜਾ ਚੈਨਲ ਦੇ ਥਰੂ ਜਿਹੜਾ ਮੈਂ ਉਹ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਤੇ ਇੱਥੋਂ ਦੇ ਵਸਦੇ, ਪੰਜਾਬ ਦੇ ਵਸਦੇ ਵਸਨੀਕ, ਦੁਨੀਆ ਦੇ ਕਿਤੇ ਵੀ ਵਸਦੇ ਆ, ਸਾਰਿਆਂ ਨੂੰ ਸਭ ਤੋਂ ਪਹਿਲੇ ਤੇ ਦੀਵਾਲੀ ਦੀ ਵਧਾਈ ਦੇਣਾ, ਲੱਖ ਲੱਖ ਵਧਾਈ ਦੇਣਾ। ਇਸ ਦੇ ਨਾਲ ਮੈਂ ਪਰਮਾਤਮਾ ਨੂੰ ਇਹ ਵੀ ਇੱਕ ਦਰਖਾਸਤ ਕਰਾਂਗਾ, ਇੱਕ ਅਰਜ਼ੂ ਕਰਾਂਗਾ ਕਿ ਪਰਮਾਤਮਾ ਜੋ ਕਰੋਨਾ ਦਾ ਕਹਿਰ ਇਸ ਦੁਨੀਆ ਤੇ ਆਇਆ ਹੈ, ਉਹ ਛੇਤੀ ਤੋਂ ਛੇਤੀ ਉਹਨੂੰ ਖਤਮ ਕਰੇ ਤੇ ਇੱਕ ਨਵੀਂ ਜਿਹੜੀ ਉਹ ਸਵੇਰ ਸਾਡੇ ਸਮਾਜ 'ਚ ਵਿਚਰੇ ਤੇ ਇਹ ਦੀਵਾਲੀ ਜਿਹੜੀ ਹੈ ਉਹ ਖੁਸ਼ੀਆਂ ਭਰਿਆ ਸਾਡੇ ਲਈ ਇੱਕ ਸੰਦੇਸ਼ ਲੈ ਕੇ ਆਏ ਤੇ ਜਿਹੜੀ ਲੋਕਾਂ 'ਚ ਗੁਰਬਤ ਤੇ ਬਿਮਾਰੀ ਦੇ ਕਰਕੇ ਡਰ ਜਾਂ ਕਹਿ ਲਓ ਕਿ ਇਕਨੋਮਿਕ ਹਾਲਾਤ ਜਿਹੜੇ ਮਾੜੇ ਹੋਏ ਪਏ ਨੇ ਦੇਸ਼ਾਂ ਦੇ ਲੋਕਾਂ ਦੇ, ਉਹ ਇੱਕ ਚੰਗੇ ਤੇ ਸੁਰਖਰੂ ਜਿਹੜਾ ਉਹ ਸਮਾਜ ਦੀ ਸਿਰਜਣਾ ਹੋਏ। ਇਹ ਲਫ਼ਜ਼ਾਂ ਦੇ ਨਾਲ ਜਿਹੜਾ ਮੈਂ
ਤੁਸੀਂ ਕੀ ਸੰਦੇਸ਼ ਦੇਣਾ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਅੱਜ ਜੋ ਦੀਵਾਲੀ ਦਾ ਤਿਉਹਾਰ ਹੈ, ਉਹ ਬਦੀ ਤੇ ਨੇਕੀ ਦੀ ਜਿੱਤ ਹੈ। ਜਿਹੜਾ ਬੰਦੀ ਛੋੜ ਦਿਵਸ ਹੈ, ਜਿਹੜਾ ਆਪਾਂ ਮਨਾਉਂਦੇ ਹਾਂ ਪੰਜਾਬ 'ਚ, ਉਹ ਵੀ ਇੱਕ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ। ਉਸ ਬਦੀ ਤੇ ਨਿੱਤ ਦੇ ਜਿਹੜਾ ਨੇਕੀ ਦੇ ਜਿਹੜਾ ਇਤਿਹਾਸ ਨੂੰ ਯਾਦ ਰੱਖਦੇ ਹੋਏ ਜਿਹੜੇ ਪੰਜਾਬੀ ਹੈ, ਖਾਸ ਕਰਕੇ ਪੰਜਾਬ ਕੌਮ ਹੈ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਤੋਂ ਰਹਿਤ ਰਹੇ, ਨਸ਼ਿਆਂ ਤੋਂ ਇੱਕ ਕਿਨਾਰੀ ਕਰੇ ਤੇ ਪੰਜਾਬ ਦੀ ਸਿਰਜਣਾ ਲਈ ਚੰਗੇ ਤੇ ਸੁਚੱਜੂ ਜਿਹੜੇ ਉਹ ਲੀਡਰ ਨੇ, ਉਹਨਾਂ ਨੂੰ ਪਹਿਲ ਦੇ। ਤੇ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਮੇਰੀ ਇਹ ਜ਼ਰੂਰ ਬੇਨਤੀ ਰਹੂਗੀ ਕਿ ਜਿਹੜੇ ਕੰਮ ਜਿਹੜੇ ਦੋ ਨੰਬਰ ਦੇ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਨਾਲ ਰਿਲੇਟਡ ਚੱਲ ਰਹੇ ਨੇ ਜਾਂ ਹੋਰ ਜਿਹੜੇ ਨੌਜਵਾਨ ਪੀੜ੍ਹੀ ਜਿਹੜੀ ਇੱਕ ਕੁਰਾਹੀ ਤੇ ਕੁਰੀਤੀ ਦੇ ਰਾਹ ਨੂੰ ਜਾ ਰਹੀ ਹੈ, ਉਹਨੂੰ ਜਿਹੜਾ ਉਹ ਤੋਂ ਬਚ ਕੇ ਰਹੇ ਤੇ ਸੱਚੀ ਤੇ ਚੰਗੀ ਸੰਗਤ ਕਰੇ, ਗੁਰੂ ਦੇ ਚਰਨਾਂ ਨਾਲ ਲੱਗੇ ਤੇ ਇਸ ਦੀਵਾਲੀ ਦੇ ਜਿਹੜੇ ਤਿਉਹਾਰ ਤੇ ਬੰਦੀ ਛੋੜ ਦੇ ਤਿਉਹਾਰ ਦਾ ਜਿਹੜਾ ਉਹ ਆਨੰਦ ਮਾਣੇ ਤੇ ਪਰਮਾਤਮਾ ਕਰੇ ਕਿ
Audio Jungle.